ਜੇਕਰ ਤੁਹਾਨੂੰ ਜਮਾਂ ਨਹੀਂ ਨਾ ਪੱਗ ਬੰਨ੍ਹਣੀ ਆਉਂਦੀ, ਪਰ ਤੁਸੀਂ ਪੱਗ ਬੰਨ੍ਹਣ ਦੇ ਸ਼ੌਕੀਨ ਆ, ਤਾਂ ਵੀਡੀਓ ਤੁਹਾਡੇ ਲਈ ਆ। ਤੁਸੀਂ ਜੇ ਕੇਸ ਰੱਖੇ ਹੋਏ ਆ ਤਾਂ ਤੁਸੀਂ ਸੈਂਟਰ ਜੂੜਾ ਕਰਕੇ ਇਦਾਂ ਪੰਜਾਹ ਬੰਨ੍ਹ ਲੈਣੀ, ਜੇ ਨਹੀਂ ਰੱਖੇ ਹੋਏ ਤਾਂ ਸਿੰਪਲੀ ਪੰਜਾਹ ਬੰਨ੍ਹ ਕੇ ਇਦਾਂ ਲੜ ਲਾਉਣੇ ਆ, ਠੀਕ ਆ ਜੀ। ਤੁਸੀਂ ਪਹਿਲੀ ਗਲਤੀ ਇਹ ਕਰਦੇ ਆ, ਤੁਸੀਂ ਇਦਾਂ ਸਿੰਪਲੀ ਪਤਲਾ ਲੜ ਲਾਉਣ ਲੱਗ ਜਾਂਦੇ ਆ, ਜਿੰਨਾ ਕਿਆ ਹੁੰਦਾ ਲੜ ਖਿਸਕ ਜਾਂਦਾ। ਸੋ ਆਪਾਂ ਨੇ ਇਹਦਾ ਇਲਾਜ ਕਿਆ ਏ, ਆਪਾਂ ਦੂਜੀ ਵਾਰ ਫੋਲਡ ਕਰਨਾ, ਲੜ ਨੂੰ ਮੋਟਾ ਕਰਕੇ ਫਿਰ ਲਾਉਣਾ ਆਪਾਂ ਨੇ ਅੱਧੀ ਅੱਖ, ਅੱਧੀ ਗੱਲ੍ਹ ਤੇ ਕੰਨ ਦੇ ਹੇਠਾਂ ਵੱਲ ਨੂੰ। ਇਦਾਂ ਧਿਆਨ ਨਾਲ ਦੇਖੋ, ਠੀਕ ਆ ਜੀ। ਲਾ ਕੇ ਇਦਾਂ ਕੰਨ ਪਰ ਰੱਖ ਕੇ ਲੜ ਨੂੰ ਘੁਮਾ ਦੇਣਾ, ਠੀਕ ਆ ਜੀ। ਇਦਾਂ ਹੁਣ ਆਪਾਂ ਦੂਜਾ ਲੜ ਲਾਵਾਂਗੇ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤਾਂ ਦੇਖਦੇ ਹੋ, ਪਰ ਤੁਸੀਂ ਬਾਅਦ ਵਿੱਚ ਪੱਗ ਬੰਨ੍ਹਣੀ ਟਰਾਈ ਨਹੀਂ ਕਰਦੇ ਹੈਗੇ। ਸੋ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਦਸਤਾਰ ਨਾਲ ਜੁੜਨਾ, ਟਰਾਈ ਜ਼ਰੂਰ ਕਰਨਾ, ਠੀਕ ਹੈ ਜੀ। ਪੱਗ ਦੀ ਲੈਂਥ ਹੈਗੀ ਸਾਢੇ ਸੱਤ ਮੀਟਰ, ਤੇ ਤੁਸੀਂ ਆਪਣੀ ਫੇਸ ਦੇ ਅਕੋਰਡਿੰਗ ਛੋਟੀ ਵੀ ਲੈ ਸਕਦੇ, ਸਾਢੇ ਪੰਜ ਮੀਟਰ ਵੀ ਲੈ ਸਕਦੇ ਹੋ ਸ਼ੁਰੂਆਤੀ ਦੌਰ ਦੇ ਵਿੱਚ ਪੰਜ ਲੜੀ, ਠੀਕ ਹੈ ਜੀ। ਤੇ ਇਦਾਂ ਆਪਾਂ ਐਂ ਪਿੰਚ ਕਰਨਾ, ਠੀਕ ਹੈ ਜੀ। ਇੱਕ ਵਾਰੀ ਪਿੰਚ ਕਰ ਲਿਆ, ਚੰਗੀ ਤਰ੍ਹਾਂ ਪੂਣੀ ਨੂੰ ਚੌੜੀ ਕਰ ਲਿਆ, ਠੀਕ ਹੈ ਜੀ। ਫਿਰ ਆਪਾਂ ਦੂਜੀ ਵਾਰ ਪਿੰਚ ਕਰਨਾ ਇੱਥੇ ਵੀ, ਠੀਕ ਹੈ ਜੀ। ਇਦਾਂ ਆਪਾਂ ਨੂੰ ਕਿਆ ਹੋਊਗਾ, ਤੁਸੀਂ ਦੇਖੋਗੇ ਸਾਰੀ ਵੀਡੀਓ ਦੇ ਵਿੱਚ ਮੈਨੂੰ ਬਹੁਤੀ ਬਾਜ ਦੀ ਲੋੜ ਨਹੀਂ ਪੈਣੀ ਹੈਗੀ, ਲੜ ਐਟੋਮੈਟਿਕ ਜਿਹੜੇ ਸਾਫ਼ ਕਰਕੇ ਲੱਗਣੇ ਆ। ਐਂਡ 'ਚ ਆ ਕੇ ਆਪਾਂ ਲੜ ਇਕੱਠੇ ਕਰ ਲੈਣੇ। ਤੁਸੀਂ ਇੱਕ ਉਂਗਲ ਦਾ ਗੈਪ ਦੇਣਾ, ਇੱਕ ਉਂਗਲ ਦਾ ਗੈਪ ਦੇ ਸਕਦੇ ਹੋ, ਤੇ ਵੱਧ ਤੋਂ ਵੱਧ ਡੇਢ ਉਂਗਲ ਦਾ ਗੈਪ ਹਰੇਕ ਲੜ ਦੇ ਵਿੱਚ, ਠੀਕ ਹੈ ਜੀ। ਤੇ ਜੂੜਾ ਸੈਂਟਰ 'ਚ ਕਰਨ ਦੇ ਫਾਇਦੇ ਆਪਾਂ ਨੂੰ ਇਹ ਆ, ਜਿਹੜਾ ਲੜ ਤੇ ਪੱਗ ਦੀ ਸ਼ੇਪ ਆ ਤਾਂ ਵੀ ਦੇਖੀ ਵਧੀਆ ਬਣੂਗੀ। ਇਦਾਂ ਪਿਛਲੀ ਸਾਈਡ ਤੋਂ ਫੋਲਡ ਕਰਕੇ ਤੀਜੇ ਲੜ ਵੱਲ ਵੱਧ ਰਹੇ ਆ ਆਪਾਂ। ਹੁਣ ਤੀਜਾ ਲੜ ਜਿਹੜਾ ਅੱਖ ਸਾਈਡ ਤੇ ਲੈ ਕੇ ਆਉਣਾ ਹੈ, ਮਤਲਬ ਇੱਧਰਲੀ ਅੱਖ ਤੇ ਵੀ ਲੈ ਕੇ ਆਉਣਾ। ਦੇਖੋ ਮੈਂ ਇੱਧਰ ਤੇ ਹੀ ਪਹਿਲਾਂ ਫੋਲਡ ਕਰਤਾ ਇੱਕ ਵਾਰ, ਠੀਕ ਆ ਜੀ। ਫੋਲਡ ਕਰਨ ਤੋਂ ਬਾਅਦ ਇਦਾਂ ਖਿੱਚਿਆ ਲੜ ਨੂੰ, ਫਿਰ ਦੂਜੀ ਵਾਰ ਫੋਲਡ ਕਰਤਾ। ਥੋੜ੍ਹਾ ਚੌੜਾ ਰੱਖ ਕੇ ਨਾ ਇੱਕ ਗੱਲ ਇੱਕ ਗੱਲ ਹੋਰ ਯਾਦ ਰੱਖਣੀ ਹੈ, ਤੁਸੀਂ ਸਾਰੇ ਵੀਰੇ ਉੱਪਰ ਤੇ ਫੋਲਡ ਕਰਨਾ ਭੁੱਲ ਜਾਂਦੇ ਆ। ਉੱਪਰਲੀ ਸਾਈਡ ਤੇ ਉੱਪਰਲੀ ਸਾਈਡ ਤੇ ਹਰੇਕ ਲੜ ਫੋਲਡ ਕਰਨਾ ਹੈ ਜੇ ਤੁਸੀਂ ਪੱਗ ਦੀ ਸ਼ੇਪ ਨੂੰ ਪ੍ਰੋਪਰ ਕਰਨਾ। ਤੇ ਤੀਜਾ ਲੜ ਥੋੜ੍ਹਾ ਖੋਲ ਕੇ ਲਾਣਾ ਤਾਂ ਜਿਹੜੀ ਪੱਗ ਦੀ ਸ਼ੇਪ ਆ ਅਗਲੇ ਲੜਾਂ ਤੇ ਜਾ ਕੇ ਗੋਲ ਹੋਣ ਲੱਗ ਜਾਵੇ, ਠੀਕ ਆ ਜੀ। ਤੇ ਤਿੰਨ ਲੜ ਲੱਗ ਚੁੱਕੇ ਨੇ, ਹੁਣ ਚੌਥਾ ਲੜ ਲਾਉਣ ਜਾ ਰਹੇ ਹਾਂ ਆਪਾਂ। ਆ ਦੇਖੋ ਇੱਥੋਂ ਮੈਂ ਲੜਾ ਕੱਢ ਲਿਆ ਥੋੜ੍ਹਾ ਜਿਹਾ ਵੀ ਪੱਗ ਦੀ ਸ਼ੇਪ ਗੋਲ ਹੋ ਜਾਵੇ, ਜੂੜਾ ਸੈਂਟਰ 'ਚ ਆ, ਠੀਕ ਆ ਜੀ। ਪੁਰਾਣੇ ਟਾਈਮ ਦੇ ਵਿੱਚ ਆਪਣੇ ਜ਼ਿਆਦਾਤਰ ਜਿਹੜੇ ਆਪਣੇ ਪੁਰਾਣੇ ਆਪਣੇ ਘਰ ਦੇ ਵਿੱਚ ਹੁੰਦੇ ਆ, ਦੇਖਿਓ ਤੁਸੀਂ ਸਾਰੇ ਜੂੜਾ ਸੈਂਟਰ 'ਚ ਕਰਦੇ ਜ਼ਿਆਦਾਤਰ, ਠੀਕ ਆ ਜੀ, ਜਾਂ ਜੂੜਾ ਥੋੜ੍ਹਾ ਟੇਢਾ ਕਰਦੇ ਹੁੰਦੇ ਆ, ਪਰ ਆਪਾਂ ਸੈਂਟਰ 'ਚ ਕਰਨ ਦੀ ਆਦਤ ਪਾਉਣੀ ਆ ਤਾਂ ਜੋ ਆਪਾਂ ਮਰਿਆਦਾ ਨੂੰ ਵੀ ਹੌਲੀ ਹੌਲੀ ਫੋਲੋ ਕਰ ਸਕੀਏ, ਕਿਉਂਕਿ ਹਲੇ ਆਪਾਂ ਨਹੀਂ ਫੋਲੋ ਕਰਦੇ, ਪਰ ਆਪਾਂ ਗਾਹਾਂ ਜਾ ਕੇ ਇਨ ਫਿਊਚਰ ਤਾਂ ਕਰਨੀ ਉਹ ਹੁੰਦੀ ਆ ਨਾ, ਹਰੇਕ ਦੇ ਮਨ ਦੇ ਵਿੱਚ ਹੁੰਦਾ ਵੀ ਮੈਂ ਗੁਰੂ ਦੇ ਲੜ ਲੱਗਾ ਤੇ ਮਰਿਆਦਾ ਨੂੰ ਫੋਲੋ ਕਰਾਂ, ਠੀਕ ਆ ਜੀ। ਬਾਕੀ ਸਾਡੇ 'ਚ ਵੀ ਕਮੀਆਂ ਹੈਗੀਆਂ ਨੇ ਤੇ ਅਸੀਂ ਆਪਣੀਆਂ ਕਮੀਆਂ ਨੂੰ ਦਿਨ ਪਰ ਦਿਨ ਠੀਕ ਕਰ ਰਹੇ ਹਾਂ, ਤੇ ਬਾਕੀ ਗਲਤੀ ਮਲਤੀ ਸਾਨੂੰ ਬੋਲਣ ਲੱਗੇ ਹੋ ਜਾਂਦੀ ਹੈ, ਸੋ ਵੀਰੇ ਮਾਫ ਕਰਿਓ। ਤੇ ਵੀਡੀਓ ਨੂੰ ਜਿਨ੍ਹਾਂ ਨੇ ਹਾਲੇ ਤੱਕ ਲਾਈਕ ਨਹੀਂ ਕਰਿਆ, ਪਹਿਲਾਂ ਲਾਈਕ ਕਰੋ ਯਾਰ। ਤੁਸੀਂ ਲਾਈਕ ਕਰ ਕਰਦੇ ਨਹੀਂ ਹੈਗੇ ਤੇ ਵੀਡੀਓ ਅੱਗੇ ਜਾਂਦੀ ਨਹੀਂ। ਜੇ ਤੁਸੀਂ ਲਾਈਕ ਕਰੋਗੇ ਤੇ ਕਮੈਂਟ ਕਰੋਗੇ ਤੇ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਹੀ ਆਪਾਂ ਦਸਤਾਰ ਨੂੰ ਨੈਕਸਟ ਲੈਵਲ ਤੇ ਜਾ ਕੇ ਆਪਾਂ ਲੈ ਕੇ ਜਾ ਸਕਦੇ ਹਾਂ। ਤੇ ਵੱਧ ਤੋਂ ਵੱਧ ਵੀਰੇ ਯਾਨੀ ਕਿ ਦਸਤਾਰ ਨਾਲ ਜੁੜਨਗੇ ਤੇ ਲੋਕਾਂ ਨੂੰ ਦਸਤਾਰ ਦਾ ਪਤਾ ਲੱਗੂਗਾ, ਠੀਕ ਆ ਜੀ। ਇਹ ਕੰਮ ਜ਼ਰੂਰ ਕਰਨਾ। ਤੇ ਹੁਣ ਪੰਜਵਾਂ ਲੜ ਲਾਉਣ ਲੱਗੇ ਆ। ਜੇ ਤੁਸੀਂ ਸਾਢੇ ਪੰਜ ਮੀਟਰ ਦੀ ਪੱਗ ਤੋਂ ਸ਼ੁਰੂਆਤੀ ਕਰਦੇ ਆ ਤਾਂ ਤੁਹਾਡਾ ਇਹ ਆਖਰੀ ਲੜ ਹੋਊਗਾ। ਇਹਨੂੰ ਉੱਪਰ ਤਾਂ ਹੀ ਸਾਫ਼ ਕਰਕੇ ਲਾਉਣਾ। ਇੱਕ ਵਾਰੀ ਫੋਲਡ ਕਰਿਆ ਆਪਾਂ ਨੇ ਤੇ ਦੂਜੀ ਵਾਰ ਫੋਲਡ ਕਰਿਆ ਆਪਾਂ, ਡੇਢ ਡੇਢ ਉਂਗਲ ਦਾ ਜਿਹੜਾ ਗੈਪ ਪਾ ਕੇ ਲੜ ਲਾਏ ਆ, ਦੇਖੋ ਸਾਰੇ ਉੱਪਰ ਉੱਪਰ ਨੂੰ ਲੈ ਕੇ ਗਏ ਆ, ਠੀਕ ਆ ਜੀ। ਆ ਦੇਖੋ ਆ ਵੀ ਲੜ ਆਪਾਂ ਉੱਪਰ ਨੂੰ ਚੱਕ ਕੇ ਲਾਣਾ। ਦੇਖੋ ਇੱਥੇ ਆ ਕੇ ਅੰਨੀ ਕੁ ਜੇ ਪੱਗ ਤੁਸੀਂ ਅੰਨੀ ਕੁ ਬੰਨ੍ਹਣੀ ਸਿੱਖਣਾ ਚਾਹੁੰਦੇ ਆ, ਠੀਕ ਆ ਜੀ, ਤੁਹਾਡੀ ਸਾਢੇ ਕੁ ਪੰਜ ਮੀਟਰ ਜਾਂ ਪੰਜ ਅੱਸੀ ਦੀ ਪੱਗ ਅੰਨੀ ਕੁ ਬਣ ਜੂਗੀ, ਠੀਕ ਆ। ਜੇ ਤੁਸੀਂ ਲੜ ਛੇ ਲਾਉਣੇ ਆ ਤਾਂ ਤੁਸੀਂ ਛੇ ਲੜੀ ਪੱਗ ਬੰਨ੍ਹ ਸਕਦੇ ਆ, ਤੇ ਆਖਰੀ ਲੜ ਜਿੱਦਾਂ ਮੈਂ ਲਾਉਂਗਾ ਉੱਦਾਂ ਲਾ ਲੂੰਗੇ, ਠੀਕ ਆ ਜੀ। ਇੱਥੇ ਆ ਕੇ ਮੈਂ ਪਾਜ ਫੇਰਦਾ ਹੁੰਦਾ, ਕਿਉਂਕਿ ਇੱਥੇ ਆ ਕੇ ਐਂ ਹੁੰਦਾ ਵੀ ਆਖਰੀ ਲੜ ਜਿਹੜਾ ਹੋਰ ਆਪਾਂ ਨੂੰ ਆਪਣੇ 'ਚ ਜਜ਼ਬਾ ਜਿਹਾ ਪੈਦਾ ਹੋ ਜਾਂਦਾ ਵੀ ਹੁਣ ਪੱਗ ਸੋਹਣੀ ਲੱਗਣ ਲੱਗ ਗਈ, ਹੁਣ ਆਪਾਂ ਜਿਹੜਾ ਅਗਲਾ ਲੜ ਲਾਉਣਾ ਹੋਰ ਸੋਹਣਾ ਲਾਉਣਾ, ਹੈ ਨਾ।
ਤੇ ਮੈਂ ਪੰਜ ਲੜ ਲਾ ਕੇ ਫਿਰ ਬਾਅਦ 'ਚ ਬਾਜ ਫੇਰਦਾ ਹੁੰਦਾ ਜੇ ਮੈਂ ਆਹ ਪੱਗ ਬੰਨ੍ਹਣੀ ਆ, ਠੀਕ ਆ। ਤੇ ਬਾਕੀ ਕਿਹੜੀ ਕਿਹੜੇ ਜਗ੍ਹਾ ਤੋਂ ਤੁਸੀਂ ਇਹ ਵੀਡੀਓ ਦੇਖੀ ਮੈਨੂੰ ਜ਼ਰੂਰ ਦੱਸਣਾ, ਕਿਉਂਕਿ ਮੈਨੂੰ ਮੋਟੀਵੇਸ਼ਨ ਬਹੁਤ ਮਿਲਦੀ ਹੈ ਵੀ ਉੱਥੋਂ ਉੱਥੋਂ ਵੀ ਵੀਡੀਓ ਦੇਖੀ ਲੋਕਾਂ ਨੇ, ਹੈ ਨਾ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਵੀਡੀਓ ਦੇਖਦੇ ਆ। ਤੇ ਇੱਦਾਂ ਬਾਜ ਦੀ ਵਰਤੋਂ ਇੱਧਰਲੀ ਸਾਈਡ ਤੋਂ ਲੜ ਲੜਾ ਸਾਫ਼ ਕਰਨ ਲਈ ਕਰਨੀ ਆ ਤੇ ਲੜ ਇੱਧਰ ਤੱਕ ਲੈ ਕੇ ਆਉਣਾ ਬਾਜ, ਠੀਕ ਆ ਜੀ। ਤੇ ਹੁਣ ਆਪਾਂ ਆਖਰੀ ਲੜ ਲਾਉਣ ਲੱਗਿਆ, ਦੇਖੋ ਪੱਗ ਦੀ ਸ਼ੇਪ ਬਹੁਤ ਪ੍ਰੋਪਰ ਬਣ ਗਈ। ਹੁਣ ਆਪਾਂ ਇਹਨੂੰ ਐਨ ਥੋੜ੍ਹੀ ਜਿਹੀ ਬਾਹਰ ਕੱਢ ਕੇ ਆਪਾਂ ਇਹਨੂੰ ਹੁਣ ਥੋੜ੍ਹੀ ਜਿਹੀ ਆਪਾਂ ਪਟਿਆਲਾ ਟੱਚ ਦੇਵਾਂਗੇ। ਉਹ ਕਿਵੇਂ ਦੇਣਾ ਉਹ ਦੇਖੋ ਤੁਸੀਂ, ਹੈ ਨਾ। ਜੇ ਤੁਸੀਂ ਪੱਗ ਦੀ ਸ਼ੇਪ ਥੋੜ੍ਹੀ ਸੈਮੀ ਰੱਖਣੀ, ਤੁਸੀਂ ਸੈਮੀ ਲੜਾਂ ਦੀ ਮਤਲਬ ਜਿਹੜੀ ਵਿੱਥ ਆ ਉਹਨੂੰ ਘੱਟ ਦੇ ਸਕਦੇ ਆ। ਜੇ ਤੁਸੀਂ ਪਟਿਆਲਾ ਸ਼ੇਪ ਪੱਗ ਰੱਖਣੀ ਆ ਤਾਂ ਤੁਸੀਂ ਇਹਨੂੰ ਵਿੱਥ ਨੂੰ ਜ਼ਿਆਦਾ ਚੌੜਾ ਕਰ ਸਕਦੇ ਆ ਇਕੱਲੇ ਇਕੱਲੇ ਲੜ ਦੀ ਨੂੰ, ਠੀਕ ਆ ਜੀ। ਪਰ ਆਪਾਂ ਪਟਿਆਲਾ ਟੱਚ ਦੇਣਾ, ਸੋ ਆਪਾਂ ਹੁਣ ਲੜ ਨੂੰ ਇਹਨੂੰ ਵੀ ਉੱਪਰੋਂ ਚੱਕ ਕੇ ਲਾਵਾਂਗੇ, ਠੀਕ ਆ ਜੀ। ਧਿਆਨ ਨਾਲ ਦੇਖਿਓ, ਉੱਪਰਲੀ ਸਾਈਡ ਤੇ ਫੋਲਡ ਕਰ ਲਿਆ ਸਾਰੇ ਲੜ ਨੂੰ, ਠੀਕ ਆ ਜੀ। ਇਹਨੂੰ ਕਿੱਦਾਂ ਫੋਲਡ ਕਰਨਾ ਹੈ, ਕਿੱਦਾਂ ਸ਼ੇਪ ਦੇਣੀ ਆ, ਉਹ ਤੁਸੀਂ ਹੁਣ ਦੇਖਿਓ, ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਲੜ ਨੂੰ ਇੱਦਾਂ ਫੋਲਡ ਕਰ ਲਿਆ, ਪਿਛਲੀ ਸਾਈਡ ਤੇ ਸੈੱਟ ਕਰਿਆ, ਇੱਦਾਂ ਫੋਲਡ ਕਰ ਲਿਆ ਇੱਕ ਵਾਰ ਅੰਦਰ ਨੂੰ, ਠੀਕ ਆ ਜੀ। ਨਹੀਂ ਹੋਇਆ ਚੰਗੀ ਤਰ੍ਹਾਂ, ਫਿਰ ਆਪਾਂ ਦੂਜੀ ਵਾਰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਲੜ ਨੂੰ ਐਨ ਉੱਪਰ ਨੂੰ ਚੱਕ ਲੈਣਾ। ਲੋਕ ਕਹਿੰਦੇ ਵੀ ਇੱਥੇ ਕੰਮ ਖਤਮ ਹੋ ਗਿਆ, ਅਸਲ ਦੇ ਵਿੱਚ ਪੱਗ ਦਾ ਇੱਥੇ ਆ ਕੇ ਕੰਮ ਜਿਹੜਾ ਸ਼ੁਰੂ ਹੁੰਦਾ, ਠੀਕ ਆ ਜੀ। ਜੇ ਤੁਹਾਡਾ ਆਖਰੀ ਲੜ ਵਧੀਆ ਹੋਊਗਾ ਨਾ ਤਾਂ ਸਭ ਤੋਂ ਵਧੀਆ ਪੱਗ ਹੋਊਗੀ। ਜਿਹੜੇ ਵੀਰਾਂ ਨੇ ਜਿਹੜੀ ਵੀਡੀਓ ਸਕਿਪ ਕਰਕੇ ਦੇਖੀ ਆ ਤਾਂ ਉਹਨਾਂ ਨੇ ਤਾਂ ਵੀਡੀਓ ਦੇ ਵਿੱਚ ਬਹੁਤ ਕੁਝ ਜ਼ਿਆਦਾ ਸਕਿਪ ਕਰਤਾ ਹੋਊਗਾ ਤੇ ਦਸਤਾਰ ਉਹਨਾਂ ਦੀ ਇੰਨੀ ਵਧੀਆ ਨਹੀਂ ਸਜਾ ਹੋਣੀ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ, ਜਿਨ੍ਹਾਂ ਨੇ ਸਕਿਪ ਕਰੀ ਆ ਓਨੈਸਟੀ ਨਾਲ ਦੁਬਾਰਾ ਪੂਰੀ ਦੇਖੋ ਵੀਡੀਓ ਨੂੰ ਤੇ ਧਿਆਨ ਨਾਲ ਦੇਖੋ ਤੇ ਕੱਲੀ ਕੱਲੀ ਗੱਲ ਨੂੰ ਦੇਖੋ ਵੀ ਕਿੱਦਾਂ ਮੈਂ ਸਜਾਈ ਹੈ ਦਸਤਾਰ, ਹੈ ਨਾ। ਤੇ ਜੇ ਤੁਸੀਂ ਕੱਲੀ ਕੱਲੀ ਗੱਲ ਨੂੰ ਦੇਖੋਗੇ ਤਾਂ ਹੀ ਤੁਹਾਡੀ ਜਿਹੜੀ ਇਹ ਦਸਤਾਰ ਆ ਸੇਮ ਇੱਦਾਂ ਡਿੱਟੋ ਬੰਨ ਹੋਣੀ ਆ। ਤੇ ਡਿੱਟੋ ਬੰਨਣ ਲਈ ਤੁਹਾਨੂੰ ਕੱਲੀ ਕੱਲੀ ਚੀਜ਼ ਨੂੰ ਫੋਲੋ ਕਰਨਾ ਪੈਣਾ ਜਿੱਦਾਂ ਜਿੱਦਾਂ ਤੁਹਾਨੂੰ ਦੱਸਿਆ ਗਿਆ, ਠੀਕ ਆ ਜੀ। ਆਹ ਲੜ ਕੱਲਾ ਕੱਲਾ ਉੱਪਰਲੀ ਸਾਈਡ ਤੋਂ ਸਾਫ਼ ਕਰਨਾ। ਬਾਕੀ ਇੰਟੈਲੀਜੈਂਟ ਮੈਂ ਵੀ ਆਪਣੇ ਆਪ ਨੂੰ ਬਹੁਤ ਸਮਝਦਾ, ਬਟ ਕੋਈ ਨਹੀਂ, ਚਲੋ ਇੰਟੈਲੀਜੈਂਟ ਤਾਂ ਦੁਨੀਆ ਹੋ ਗਈ, ਬਟ ਆਪਾਂ ਨੂੰ ਜਿੱਥੇ ਸਿੱਖਣਾ ਚਾਹੀਦਾ ਉੱਥੇ ਸਿੱਖਣਾ ਵੀ ਚਾਹੀਦਾ, ਹੈ ਨਾ। ਇੱਥੇ ਐਨ ਸੈੱਟ ਕਰਕੇ ਲੜ ਨੂੰ ਆਪਾਂ ਨੇ ਇੱਥੇ ਤੇ ਥੋੜ੍ਹਾ ਲੜਾਂ ਨੂੰ ਚੱਕ ਲੈਣਾ, ਫਿਫਟੀ ਸੈੱਟ ਕਰ ਲਈ ਆਪਾਂ ਵੀ ਥੋੜ੍ਹੀ ਜ਼ਿਆਦਾ ਦਿਖੇ। ਤੇ ਆਹ ਲੜਾ ਜਿਹੜਾ ਬਿਲਕੁਲ ਸਿੰਪਲ ਤੇ ਸੋਬਰ ਲਾਣਾ ਹੈ। ਜਿਹੜੇ ਨਵੇਂ ਬੰਦੇ ਆ ਜਾਂ ਜਿਹੜੇ ਪੁਰਾਣੇ ਆ ਜਿਨ੍ਹਾਂ ਨੇ ਪੱਗਾਂ ਨਵੀਂ ਨਵੀਂ ਸਜਾਉਣੀਆਂ ਸ਼ੁਰੂ ਕਰੀਆਂ ਹੋਣਗੇ, ਯਾਦ ਕਰਦੇ ਹੋਣਗੇ ਅਸੀਂ ਇੱਦਾਂ ਲਾਉਂਦੇ ਹੁੰਦੇ ਤੇ ਪਹਿਲਾਂ ਪਹਿਲਾਂ ਪੱਗ ਦਾ, ਹੈ ਨਾ। ਉਹ ਯਾਦ ਹੀ ਹੈ ਇੱਕ ਤਰ੍ਹਾਂ ਦੀ ਥੋੜ੍ਹੀ ਤਾਜ਼ੀ ਕਰਦਾ। ਜਦੋਂ ਲੜ ਲਾਉਣਾ ਹੁਣ ਨਵੇਂ ਨਵੇਂ ਮੁੰਡੇ ਇੱਦਾਂ ਲਾਉਂਦੇ ਹੁੰਦੇ ਆ, ਇੱਧਰੋਂ ਐਂ ਫੋਲਡ ਕਰ ਦੇਣਾ, ਇੱਧਰੋਂ ਫੋਲਡ ਕਰ ਦੇਣਾ ਤੇ ਐਂ ਸੈੱਟ ਕਰਕੇ ਐਨ ਕਲਰ ਥੋੜ੍ਹਾ ਜਿਹਾ ਸਾਫ਼ ਕਰਕੇ ਆਪਾਂ ਬਹੁਤਾ ਨਹੀਂ ਮੋੜਨਾ ਹੈਗਾ। ਤੁਸੀਂ ਜ਼ਿਆਦਾਤਰ ਦੇਖੋ ਜਿਹੜੇ ਪ੍ਰੋਫੈਸ਼ਨਲ ਜਿਹੇ ਲੋਕ ਹੁੰਦੇ ਆ, ਦਸਤਾਰਾਂ ਜ਼ਿਆਦਾਤਰ ਉਹਨਾਂ ਦੀਆਂ ਇਹੋ ਜਿਹੀਆਂ ਹੁੰਦੀਆਂ ਤੇ ਉਹ ਸਿੰਪਲ ਇੱਦਾਂ ਲੜ ਨੂੰ ਫੋਲਡ ਕਰਦੇ ਹੁੰਦੇ ਆ। ਧਿਆਨ ਨਾਲ ਦੇਖਿਓ, ਇਹ ਇੱਥੋਂ ਲਿਆਉਣਾ ਲੜ ਉਹਨਾਂ ਨੇ ਸਾਫ਼ ਕਰਕੇ ਉੱਪਰਲੀ ਸਾਈਡ ਤੋਂ ਇੱਦਾਂ ਥੋੜ੍ਹਾ ਜਿਹਾ ਇਕੱਠਾ ਕਰਕੇ ਆਹ ਕੰਨੀ ਜਿਹੀ ਉਹਨਾਂ ਨੇ ਸਾਫ਼ ਕਰ ਲੈਣੀ ਤੇ ਉੱਪਰਲੀ ਸਾਈਡ ਤੋਂ ਹਲਕਾ ਜਿਹੀ ਕੁੰਡੀ ਜਿਹੀ ਮੋੜ ਕੇ ਉਹਨਾਂ ਨੇ ਲੜ ਨੂੰ ਲਾ ਦੇਣਾ, ਹੈ ਨਾ, ਸਿੱਧਾ ਸਿੰਪਲ ਇੱਦਾਂ, ਠੀਕ ਆ। ਦੱਬ ਲੈਣੀ ਹਲਕੀ ਜਿਹੀ ਪੱਗ। ਇਹ ਲੜ ਮੈਨੂੰ ਜ਼ਿਆਦਾ ਸੁਭਰ ਲੱਗਿਆ ਯਾਰ ਇਹ ਪੱਗ ਦੀ ਸ਼ੇਪ ਦੇ ਅਕੋਰਡਿੰਗ, ਕਿਉਂਕਿ ਮੈਨੂੰ ਐਂ ਹੁੰਦਾ ਮੈਂ ਉੱਦਾਂ ਦੀ ਚੀਜ਼ ਤੁਹਾਨੂੰ ਸਿਖਾਵਾਂ ਜਿਹੜੀ ਨੋਰਮਲੀ ਇੱਥੇ ਚੱਲਦੀ ਆ, ਠੀਕ ਆ। ਜੇ ਮੈਂ ਤੁਹਾਨੂੰ ਜ਼ਿਆਦਾ ਲੜ ਸਾਫ਼ ਕਰਕੇ ਸਿਖਾਉਣ ਲੱਗ ਜਾਵਾਂ ਤਾਂ ਤੁਸੀਂ ਉਨੀ ਛੇਤੀ ਗੱਲ ਨੂੰ ਕੈਚ ਨਹੀਂ ਕਰੋਗੇ ਨਵੇਂ ਬੰਦੇ, ਹੈ ਨਾ। ਸੋ ਉੱਥੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਆ ਜਿੱਥੋਂ ਆਪਣੇ ਮਤਲਬ ਪਿੱਛੇ ਬੰਦਿਆਂ ਨੇ ਕੀਤੀ ਹੁੰਦੀ ਹੈ, ਹੈ ਨਾ। ਪਹਿਲਾਂ ਇਹ ਦਸਤਾਰ ਸਿੱਖੋ, ਉਹ ਤੋਂ ਬਾਅਦ ਨਵੀਂ ਦਸਤਾਰ ਤੁਹਾਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਵੀ ਤੁਹਾਨੂੰ ਸਿਖਾਉਂਗੇ ਹੀ ਚੈਨਲ 'ਤੇ। ਤੁਸੀਂ ਉਹ ਉਹ ਚੀਜ਼ਾਂ ਸਿੱਖਣੀਆਂ, ਤੁਸੀਂ ਚੈਨਲ ਨਾਲ ਜੁੜੋਗੇ, ਹੈ ਨਾ, ਗੁਰਪ੍ਰੀਤ ਚਮਕੌਰ ਸਾਹਿਬ ਵਾਲੇ ਨਾਲ, ਇਹਨਾਂ ਨਾਲ ਜਿਹਨਾਂ 'ਤੇ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਆ। ਬਾਕੀ ਭੁੱਲ ਗਲਤੀ ਮਾਫ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ।